ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ। ਬਾਈ ਗੋਰੇ ਕੋਲੇ ਪਹੁੰਚੇ ਪਿੰਡ ਭਦੌੜ ਜੀ। ਅੱਜ ਤੁਹਾਨੂੰ ਸਾਰੇ ਤਰ੍ਹਾਂ ਦੇ ਰੰਗ ਵੀਡੀਓ 'ਚ ਦਿਖਾ ਦਾਂਗੇ। ਇੱਕ ਤਾਂ ਆਪਾਂ ਪਾਲਕ ਟੌਪ ਦਾ ਨਗੀਨਾ 'ਚ ਝੋਟੀ ਦਿਖਾ ਦਿਆਂਗੇ ਤੁਹਾਨੂੰ, ਤੇ ਕਿੰਨੀ ਕੁ ਉਮਰ ਆ ਉਹ ਵੀ ਬਾਈ ਤੋਂ ਪੁੱਛਾਂਗੇ। ਇੱਕ ਤੁਹਾਨੂੰ ਫੁੱਲ ਰਿਕਾਰਡ ਵਾਲਾ ਮਾਲੀ ਦਿਖਾ ਦਾਂਗੇ ਕੱਟਾ, ਕੋਈ ਆਮ ਜਿਹਾ ਕੱਟਾ ਨਹੀਂ ਹੈਗਾ, ਚੰਗੇ ਪੈਸੇ ਲਾ ਕੇ ਮਿਲਣਾ ਤੇ ਚੰਗਾ ਹੀ ਕੱਟਾ ਆ ਗਿਆ। ਜਿਹੜਾ ਵੀਰ ਦਾ ਕਹਿਣਾ ਵੀ ਜਿਹੜਾ ਬਾਈ ਸੌਦਾ ਕਰੂਗਾ ਉਹਨੂੰ ਫੁੱਲ ਰਿਕਾਰਡ ਇਹਦਾ ਮਿਲ ਜਾਣਾਗਾ, ਹਨਾ ਬਾਈ ਗੋਰੇ?
ਹਾਂ, ਉਹਨੂੰ ਫੁੱਲ ਦੇ ਦਾਂਗੇ ਪਹਿਲਾਂ ਨਾ ਪੁੱਛੇ ਕੋਈ।
ਤੇ ਇੱਕ ਤੁਹਾਨੂੰ ਗੱਭਣ ਚੈੱਕ ਪਾਸ ਤਿੰਨ ਮਹੀਨਿਆਂ ਦੀ ਬਾਈ, ਹਨਾ?
ਹਾਂਜੀ, ਥੋੜੇ ਦਿਨ ਘੱਟ ਆ ਜੀ।
ਤੇ ਇੱਕ ਤੁਹਾਨੂੰ ਖਾਲੀ ਵੱਛੀ ਦਿਖਾਵਾਂਗੇ, ਗੱਲਬਾਤ ਬਾਈ ਗੋਰੇ ਨਾਲ ਸਾਰੀ ਕਰਾਵਾਂਗੇ, ਸਾਰੀ ਜਾਣਕਾਰੀ ਲੈ ਕੇ ਸੌਦਾ ਤੁਸੀਂ ਫਿਰ ਕਰਨਾ। ਸਤਿ ਸ਼੍ਰੀ ਅਕਾਲ ਬਾਈ ਗੋਰੇ, ਹੋ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ, ਠੀਕ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆਪਣਾ ਹੈਗਾ ਸਤਾਸੀ ਦੋ ਅਠਾਸੀ ਵੀਰੇ ਜ਼ੀਰੋ ਤਰਤਾਲੀ ਵੀਹ ਆ।
ਪਿੰਡ ਆਪਣਾ ਜੀ?
ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਬਧਾਤਰੀ ਸੜਕ ਤੇ ਘਰ ਵੱਜਦਾ, ਗੁਰੂ ਸਰਗੇ ਵੱਜਦੇ ਸੀ ਭਦੌੜ ਚ।
ਨੇੜੇ ਗੁਰੂ ਸਰਗੇ। ਓਕੇ ਓਕੇ ਓਕੇ,
ਅੱਗੇ ਆਪਾਂ ਦੱਸਣ ਭੁੱਲ ਜਾਂਦੇ ਨੇ ਵੀ ਸਾਰੇ ਪਿੰਡ ਨੂੰ ਹੀ ਪਤਾ ਆਪਣੇ ਬਾਰੇ।
ਗੁਰੂ ਸਰਗੇ ਜਿੱਥੋਂ ਮਰਜ਼ੀ ਪੁੱਛ ਕੇ ਆ ਜਾਓ।
ਹਾਂ, ਜਿੱਥੋਂ ਮਰਜ਼ੀ, ਪਰ ਗੁਰੂ ਸਰ ਵਾਲੇ ਵੱਜਦੇ।
ਤੇ ਚੰਗਾ ਚੱਲੀ ਜਾਂਦਾ ਕੰਮ ਕਰ।
ਹਾਂ, ਕੰਮ ਵਧੀਆ ਚੱਲੀ ਵੀਰੇ,
ਗੋਰੇ ਪਰਸੋਂ ਹੱਥ ਨਾਲ ਜਿਹੜੀ ਆਪਾਂ ਨੇਰੇ ਚ ਵੀਡੀਓ ਬਣਾਈ ਸੀ, ਹੋਇਆ ਕਵੇਲਾ ਸੀ, ਕਿਵੇਂ ਰਿਹਾ ਉਹਦਾ ਰਿਸਪੌਂਸ?
ਬਹੁਤ ਵਧੀਆ ਬਾਈ। ਅੱਜ ਵੀ ਬੜੇ ਫੋਨ ਆਏ ਉਹ ਗਾਂ ਦੇ, ਮੱਝ ਦੇ, ਮੱਝ ਦੇ ਤੇ ਗਾਂ ਦੇ ਬਹੁਤ ਫੋਨ ਆਏ।
ਓਕੇ ਜੀ। ਗਾਂ ਯਾਰ ਵੀਰ, ਗਾਂ ਬਾਹਲੀ ਯਾਰ ਸਿਹਤ ਹੀ ਨਹੀਂ ਨਿਕਲਦੀ, ਟੌਪ ਦੀ ਗਾਂ ਸੀ ਹਨਾ।
ਇੱਕ ਉਹਦੀ ਭੈਣ ਆਪਾਂ ਹੋਰ ਲਈ ਆ, ਕੱਲ ਨੂੰ ਦਿਖਾਵਾਂਗੇ ਸੌ ਫੈਟ ਰੱਬ ਚੁੱਕ ਰੱਖੇ, ਗੱਭਣ ਆ ਜੇ ਗੱਲ ਕਰੋ।
ਹਾਂ ਓਕੇ ਜੀ। ਤੇ ਬਾਕੀ ਯਾਰ ਉਹ ਕਹਿਣ ਦੀਆਂ ਗੱਲਾਂ ਨਹੀਂ ਹਨਾ, ਵੀ ਦੁੱਧ ਜਿਹੜਾ ਕਿਹਾ ਦੇਊਗੀ ਉਹਨਾਂ।
ਹਾਂ ਬਾਈ, ਦੁੱਧ ਤਾਂ ਪੰਦਰਾਂ ਹੀ ਕਹਿੰਦੇ ਸੀ।
ਹੂੰ ਹੂੰ
ਅੱਜ ਮਾਲਕ ਦਾ ਫੋਨ ਆਇਆ ਮੈਨੂੰ, ਮੈਂ ਚੱਕਾ ਨਾ ਫੋਨ, ਮੈਂ ਕਿਹਾ ਕੀ ਪਤਾ ਲਾਂਭਾ ਦਿੰਦਾ ਹੋਵੇ।
ਹੂੰ ਬਾਹਲੀ ਬਰੀਡ ਵਾਲੀ ਬੈੜ ਸੀ।
ਉਹ ਕਹਿੰਦਾ ਬਾਈ ਕਿਲੋ ਦੁੱਧ ਆ ਬਾਈ ਹੁਣ। ਹਾਂ, ਮੈਂ ਕਿਹਾ
ਤੇ ਅੱਜ ਗੋਰੇ ਫਿਰ ਤਿੰਨ ਚਾਰ ਦਿਖਾਉਣੀਆਂ, ਪਹਿਲਾਂ ਝੋਟੀ ਤੋਂ ਸ਼ੁਰੂ ਕਰ ਲਈਏ। ਆ ਜਾਓ।
ਹਾਂ, ਬਾਕੀ ਉਹ ਦੂਜੇ ਨੰਬਰ ਤੇ ਗਾਂ ਆਪਾਂ ਤੋਂ ਪਹਿਲਾਂ ਪਿਛਲੇ ਸਾਲ ਦੋ ਲੱਖ ਦੀ ਲੈ ਗਏ ਸੀ ਉਹ ਬੰਦੇ।
ਹਾਂ, ਆਪਣੇ ਚੈਨਲ ਤੇ ਲੈ ਕੇ ਆਏ ਸੀ।
ਹਾਂ,
ਆਹ ਦੇਖੋ ਜੀ, ਥਣ ਦਿਖਾ ਦਈਏ ਪਹਿਲਾਂ ਤਾਂ ਝੋਲੀ ਇਹਦੀ। ਆਹ ਦੇਖੋ ਜੀ, ਚਾਰੇ ਥਣ ਹੈਗੇ ਤੇ ਪੂਛ ਦੇ ਵਿੱਚ ਇੱਕ ਵੀ ਵਾਲ ਆਪਾਂ ਭਾਲ ਨਹੀਂ ਸਕਦੇ ਹਨਾ।
ਜਿਹੜੀ ਆਪਾਂ ਕੱਲ ਮੱਝ ਵੇਚੀ ਆ, ਉਹ ਇਹਦੇ ਇਹਦੇ ਮੰਨ ਕੇ ਇੱਥੋਂ ਤੱਕ ਆਉਂਦੀ ਸੀ। ਅਗਲਾ ਕਹਿ ਨਹੀਂ ਗੱਲ ਆ।
ਹੂੰ ਓਕੇ, ਲਿਆਓ ਵੀਰੇ ਨੂੰ ਬਾਹਰ ਨੂੰ।
ਹਾਂ
ਗੋਰੇ ਕਿੰਨੀ ਕੁ ਉਮਰ ਆ ਗਈ ਬਾਈ ਇਹ?
ਵੀਰੇ, ਹੋਊਗੀ ਢਾਈ ਦੇ ਨੇੜੇ।
ਓਕੇ, ਢਾਈ ਲਾ ਲਓ, ਤਿੰਨ ਲਾ ਲਓ ਹਨਾ।
ਇਹਦੀ ਹੀਟ ਇਹਦੀ ਕੱਢੀ ਦੀ ਅੱਜ ਵੀਰੇ, ਆਪਣੇ ਕੱਟੇ ਕਰਕੇ ਕੱਢ ਗਈ।
ਹੀਟ ਕੱਢੀ ਵੀ ਆ ਤੇ ਚੰਗੀ ਪੇਮੈਂਟ ਦੀ ਕੱਟੀ ਤਿਆਰ ਹੋਊਗੀ ਹਨਾ।
ਹਾਂ, ਬਹੁਤ ਵੱਡੀ, ਢਾਈ ਲੱਖ ਦੀ ਮਾਂ ਵਿਕੀ ਚ ਪੱਖੋਂ ਕੈਂਚੀਆਂ ਤੋਂ ਲਈਏ ਕੱਟੀ ਆਪਾਂ।
ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ ਕੱਟੀ ਦੀ ਇੱਕ ਨੰਬਰ, ਤੇ ਬਾਕੀ ਪਿੱਠ ਪੁੜਾ ਇੱਕ ਨੰਬਰ, ਚਾਰ ਚੁਫੇਰੇ ਦੀ ਇੱਕ ਨੰਬਰ ਹੀਟ ਕੱਢੀ ਵੀ ਆ।
ਕੂਨੀ ਬੜੀ ਆ।
ਅੱਜ ਹੀ ਕਰਮਾਈ ਨੇ ਟੀਕਾ ਲੈ ਲਿਆ ਤੇ ਤੁਹਾਨੂੰ ਪਤਾ ਹੀ ਆ ਹਨਾ।
ਹਾਂਜੀ, ਬਾਕੀ ਆਹ ਦੇਖ ਵੀਰੇ, ਦੇਖ ਲੈ, ਕਹਿਣ ਦਾ ਘੋੜੀ ਜਿੰਨੀ ਉੱਚੀ ਆ।
ਆਹ ਦੇਖੋ ਜੀ। ਹੂੰ ਇਧਰ ਨੂੰ ਕਰਾਇਓ ਫੇਸ ਇਹਦਾ, ਦਿਖਾਈ ਕੇ ਮਾੜਾ ਜਿਹਾ।
ਆਹ ਦੇਖ, ਮੈਂ ਖੜਾ ਦੇਖ ਲੈ, ਕੋਈ ਉੱਚੀ ਨੀਵੇਂ ਥਾਂ ਨਹੀਂ ਹਨਾ, ਤੂੰ ਵੀ ਬਰਾਬਰ ਖੜਾ, ਤੂੰ ਪੂਰਾ ਇੱਧਰ ਉੱਚੇ ਹੀ ਖੜਾ, ਅਸੀਂ ਨੀਵੇਂ ਖੜੇ ਆ।
ਹੂੰ ਹੂੰ ਓਕੇ ਓਕੇ ਓਕੇ, ਜਮਾ
ਹਾਂ, ਜੇ ਤੂੰ ਨੀਵੇਂ ਖੜਾ ਹੁੰਦਾ ਫਿਰ ਬਾਹਲੀ ਵੱਡੀ ਦੀ ਸੀ।
ਬਾਹਲੀ ਵੱਡੀ ਨਹੀਂ, ਸਹੀ ਗੱਲ ਹੈ।
ਹਾਂ,
ਚਲੋ ਜੀ, ਕੁਆਲਿਟੀ ਚੰਗੀ ਹੈ ਜੀ। ਬਾਕੀ ਦੀ ਗੱਲ ਪਿੱਠ ਪੁੜੇ ਦੀ ਇੱਕ ਨੰਬਰ। ਗੋਰੇ ਕਿੰਨੇ ਪੈਸੇ ਆ ਬਾਈ ਇਹਦੇ?
ਆਹ ਦੇ ਕੰਬਲਾ ਕੰਬਲਾ ਪੂਰਾ ਨਿਕਮ ਬਾਈ, ਪੈਂਹਠ ਹਜ਼ਾਰ ਦੀ ਕੱਟੀ ਦੇ ਦਾਂਗੇ।
ਜਮਾ ਹੀ ਨਹੀਂ ਮੈਂ ਮਾਨਦਾਨ
ਚੱਲ ਜੇ ਕੋਈ ਬਾਹਲਾ ਬੰਦਾ ਠਰਕੀ ਹੋਇਆ ਦੇ ਦਾਂਗੇ ਯਾਰ ਆਪਾਂ।
ਓਕੇ।
ਬਾਕੀ ਪਤਲੇ ਪਿੰਡੇ ਦੀ ਜੈਡ ਬਲੈਕ ਆ, ਭੋਰਾ ਨਹੀਂ ਦਾ ਮੂਹਰੇ ਦੇ ਕੱਟੀ ਜਿੱਡਾ ਹੁੰਦਾ ਕਪਲਾ।
ਹੂੰ ਬਾਕੀ ਕੱਟੀ ਚੰਗੀ ਪੇਮੈਂਟ ਦੀ ਹਨਾ ਤਿਆਰ ਹੋਣੀ ਹੈ, ਕੋਈ ਉਵੇਂ ਨਹੀਂ ਹੈਗਾ ਵੀ।
ਹਾਂ ਨਹੀਂ ਦੇਸੀ ਜੀ ਕੱਟੀ ਹੈ ਨਹੀਂ, ਬਰੀਡ ਵਾਲੀ ਕੱਟੀ ਹੈ ਵੀਰੇ।
ਠੀਕ ਹੈ, ਓਕੇ ਜੀ, ਬੰਨ ਦਿਓ ਵੀਰ।
ਥੋੜਾ ਜਿਹਾ ਹਰਾ ਖਾਂਦੀ ਕਰਕੇ ਆਈ ਨਾ ਆਪਣੇ ਕੋਲੇ, ਹੁਣ ਪੱਠੇ ਚੱਕੇ ਸੀ, ਚੱਲ ਮੈਂ ਕਿਹਾ ਆ ਚੀਜ਼ ਥੋੜੀ ਬੱਚੀ ਜੀ ਬੜੀ ਕਰਕੇ।
ਹੂੰ ਓਕੇ ਜੀ, ਪੈਂਹਠ ਹਜ਼ਾਰ ਜਮਾਨਤਨ ਹੋ ਜਾਊਗਾ।
ਬਾਕੀ ਕੋਨੀ ਬਹੁਤ ਆ। ਕਰ ਦਾਂਗੇ ਯਾਰ, ਕੋਈ ਨਹੀਂ ਯਾਰ ਢਿੱਲੋਂ ਆ ਚੱਲ ਜੇ ਇਹਨੇ ਸ਼ੌਂਕ ਨਾਲ ਪਾਲਣੀ ਹੈ ਯਾਰ, ਆਪਾਂ ਤਾਂ ਬਾਈ ਲੈ ਕੇ ਦੇ ਲੈਣਾ ਤੋਹਫਾ ਹੀ ਇੱਕ
ਓਕੇ ਓਕੇ ਠੀਕ ਆ। ਆਹ ਦੇਖੋ ਜੀ ਟੈਸਟੀਕਲ ਵਗੈਰਾ ਦੇਖੋ ਤੇ ਪੂਛ ਇਹਦੀ ਵੀ ਦੇਖੋ, ਦੋਨੇ ਪੀਸ ਨਾ ਟੌਪ ਦੇ ਇੱਕ ਨੰਬਰ।
ਇੱਕ ਨੰਬਰ। ਹਾਂਜੀ ਇਹ ਦੁੱਗਾ ਹੋ ਗਿਆ ਬਾਈ ਮਾਲੀ।
ਵੀਰੇ ਕਿੰਨੀ ਕੁ ਉਮਰ ਚ ਆ ਗਿਆ ਮਾਲੀ?
ਮੱਝ ਉਹਨਾਂ ਨੇ ਇੱਕ ਆਪਦੀ ਘਰ ਦੀ ਕ੍ਰਾਸ ਕਰਾ ਦੀ ਸੀ ਬੰਦਿਆਂ ਨੇ ਇੱਥੋਂ ਲਿਆ ਆਪਾਂ।
ਖੋਲੋ ਇਹਨੂੰ ਵੀ ਤੋਰਾ ਕਰਾ ਦਈਏ। ਕੱਦ ਕਾਠ ਝੋਟੀ ਦਾ ਵੀ ਬਹੁਤ ਆ ਤੇ ਇਹਦਾ ਵੀ ਬਹੁਤ ਆ ਨਾ, ਬਰਾਬਰ ਖੜਾ ਹੈ ਨੀਂਦਾ।
ਹਾਂਜੀ ਹਾਂਜੀ ਫੁੱਲ ਸਾਈਜ਼ ਆ ਵੀਰੇ, ਛੋਟੀਆਂ ਮੰਨ ਕੇ ਲਾਉਣਾ ਤਾਂ ਨਾ ਕੱਲ ਮੱਝ ਵਿੱਚ ਜਿਹੜੀ ਆਪਾਂ ਪਹਿਲਾਂ ਵਾਲੀ ਵੀਡੀਓ 'ਚ ਪਾਈ ਸੀ ਇੱਥੋਂ ਤੱਕ ਹੀ ਆਉਂਦੀ ਸੀ ਉਹ।
ਹੂੰ ਲਿਆਓ ਜੀ,
ਇਹ ਕੱਟਾ ਮੰਨ ਕੇ ਜੋ ਦੋ ਦੰਦ ਆ ਵੀਰੇ, ਰੀਜਨ ਦੁੱਗਾ ਹੋਇਆ ਇੱਕ, ਮੈਂ ਉਹਨਾਂ ਨੇ ਕ੍ਰਾਸ ਕਰੀ ਆ, ਫੁੱਲ ਸੀ ਬਣਿਆ ਇਹਦਾ ਕੱਟੇ ਦਾ।
ਦੋ ਦੰਦ ਰਹੀ ਨਾਲ। ਹੂੰ
ਪੂਰਾ ਰਿਕਾਰਡ ਲੈ ਕੇ ਦੇ ਦਾਂਗੇ, ਜਿਹਨੇ ਸੌਦਾ ਕਰਕੇ ਕੱਟਾ ਲੈ ਲਿਆ ਨਾ, ਚਾਹੇ ਇਹਦਾ ਡੀਐਨਏ ਟੈਸਟ ਕਰਵਾ ਲੇ।
ਹੂੰ ਵੈਸੇ ਅਗਲੇ ਦੇ ਘਰ ਤੱਕਰ ਦੀ ਪਹੁੰਚ ਕਰ ਦਿਓਗੇ।
ਹਾਂ ਹਾਂ ਫੁੱਲ ਦੇ ਦੂੰ ਰਿਕਾਰਡ ਵੀਰੇ। ਆਪਾਂ ਨੂੰ ਨਾ ਮੈਂ ਵੀ ਫਲੱਦਾ ਜੇ ਮਾਰਨ ਵਾਲੀ ਆਦਤ ਨਹੀਂ, ਆਪਾਂ ਨੂੰ ਨਾਂ ਨੂੰ ਜੇ ਘੱਟ ਲੈਣੇ ਆਉਂਦੇ ਇਹਨਾਂ ਦੇ, ਪਰ ਉਹ ਚੰਗੇ ਸੀਮਨ ਦਾ ਦੱਸਦੇ ਉਹਨਾਂ ਨੇ, ਘਰ ਦਾ ਮਾਲੀ ਤਿਆਰ ਕਰੇ ਬੰਦਾ ਉਹਦਾ ਕੱਟਾ ਇਹ, ਉਹਦਾ ਸੀਮਨ ਸੂਮਨ ਸਾਰਾ ਪਤਾ ਉਹਨਾਂ ਨੂੰ।
ਹੂੰ ਉਹਦਾ ਕੱਟਾ। ਓਕੇ ਜੀ, ਓਕੇ ਜੀ।
ਹੂੰ
ਆਹ ਦੇਖੋ ਜੀ,
ਬਾਕੀ ਸਿੱਧਾ ਡਾਇਰੈਕਟ ਹੋਇਆ ਦਾ, ਕੋਈ ਟੀਕਾ ਟੂਕਾ ਨਹੀਂ ਭਰਾ ਕੇ ਲਿਆਂਦਾ ਉਹਨਾਂ ਦਾ।
ਓਕੇ ਜੀ, ਓਕੇ ਓਕੇ।
ਹਾਂ ਆਪਦੇ ਕੱਟੇ ਦਾ ਪੈਦਾ ਕੀਤਾ ਉਹਦਾ ਕੱਟਾ ਬਹੁਤ ਚੰਗਾ ਸੀ।
ਕੱਟਾ ਬਹੁਤ ਚੰਗਾ।
ਆ ਦੇ
ਬਾਕੀ ਦੀ ਯਾਰ ਫੇਸ ਦੀ ਕੁਆਲਿਟੀ ਇੱਕ ਨੰਬਰ, ਚਾਰ ਚਫੇਰੇ ਦਾ ਕੱਟਾ ਇੱਕ ਨੰਬਰ। ਤੇ ਬਾਈ ਡਿਮਾਂਡ?
ਫੁੱਲ ਸਾਈਜ਼ ਆ ਵੀਰੇ। ਡਿਮਾਂਡ ਵੀਰੇ ਕੱਟਾ ਮੰਗੀ ਕੋ ਜਾ ਕੇ ਬਹੱਤਰ ਹਜ਼ਾਰ ਦਾ ਕੱਟਾ ਦੇਊਂਗਾ, ਮੁੱਲ ਅੱਸੀ ਕਰਾ ਲਾ ਬਿਆਸੀ ਕਰਾ ਲਾ, ਜਾਇਜ਼ ਮੁੱਲ ਆ, ਵਧਣ ਵਾਲੀ ਚੀਜ਼ ਆ, ਘਟਣ ਵਾਲੀ ਨਹੀਂ।
ਹੂੰ
ਸਾਲ ਸਾਂਭ ਕੇ ਵੇਚਦੇ, ਇੱਕ ਦਸ ਦਾ ਵਿਕ ਜੂ।
ਜਮਾ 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 ਬੈਕ ਜੂ ਵੀਰੇ, ਕੋਈ ਸ਼ੱਕ ਨਹੀਂ।
ਹੂੰ
ਬਾਕੀ ਦੀ ਗੱਲ ਯਾਰ ਬਰੀਡ ਤੇ ਕੱਦ ਕਾਠ ਸਾਰਾ ਚਾਰ ਚਫੇਰੇ ਦਾ, ਸਿੰਘ ਸਲਾ।
ਆ ਵੀ ਦੇਖ ਲੈ ਦੋ ਦੰਦ ਆ ਰਹੀ।
ਹੂੰ ਓਰੀਜਨਲ ਦੋ ਦੰਦ ਸੀ।
ਹਾਂ ਹੂੰ
ਹੂੰ ਦੋ ਦੰਦ ਵਿਚਾਰੇ। ਓਕੇ ਆ ਜਮਾ। ਆ ਦੇਖੋ ਜੀ।
ਚੰਗਾ ਯਾਰ ਬਾਰੇ ਢਿੱਲੋਂ, ਬਾਕੀ ਜਿਹਨੇ ਲੈਣਾ ਹੋਇਆ ਲੈ ਲੂ।
ਹੂੰ
ਬਾਕੀ ਮੈਂ ਕੱਲ ਗਰੁੱਪ 'ਚ ਵੀਡੀਓ ਜੀ ਪਾਈ ਸੀ, ਬਹੁਤ ਬੰਦਿਆਂ ਦੇ ਫੋਨ ਆਇਆ ਵੀ ਤੈਨੂੰ ਕਹਿੰਦਾ ਜਿਹੜੀ ਵੀਡੀਓ ਪਾ ਕੇ ਸਵਾਦ ਉਹਦਾ ਵੱਖਰਾ ਹੁੰਦਾ ਯਾਰ।
ਹੂੰ ਬਰੀਡ ਵਾਲਾ
ਹਾਂ ਜਿਹਨੂੰ ਪਰਖ ਉਹਨੇ ਲੈ ਜਾਣਾ ਵੀਰੇ ਨੇ।
ਲੈ ਜਾਣਾ ਲੈ ਜਾਣਾ।
ਹੂੰ
ਤੇ ਪਚੱਤਰ ਮੰਗੇ ਕਿ ਬਹੱਤਰ?
ਬਹੱਤਰ ਦਾ ਦੇ ਦਾਂਗੇ, ਪਝੱਤਰ ਮੁੱਲ ਆ ਵੀਰੇ ਦਾ।
ਠੀਕ ਆ, ਪਚੱਤਰ ਮੁੱਲ, ਓਕੇ।
ਹੂੰ
ਤੇ ਇੱਕ ਤੁਹਾਨੂੰ ਕੱਟੀ ਦਿਖਾ ਦੇ। ਆ ਜਾ ਵੀਰੇ ਹੁਣ ਇੱਧਰ।
ਹੂੰ ਹਟ ਜਾ ਪੁੱਤ।
ਜਿਹੜੀ ਆਪਾਂ ਬੱਚੀ ਦੇਖੀ ਜਾਂਦੇ ਆ,
ਬੱਚੀ ਵੀਰੇ ਗੱਬਣ ਆ ਇਹ, ਖੀਰੀ ਹੈ ਵੀਰੇ, ਤਿੰਨ ਮਹੀਨੇ ਦੀ ਗੱਬਣ ਬੱਚੀ ਆ ਇਹ।
ਮੂੰਹੋਂ ਕਿਵੇਂ ਆ? ਖੀਰੀ ਤਿੰਨ ਮਹੀਨਿਆਂ ਦੀ ਗੱਭਣ। ਹੂੰ
ਝੋਲੀ ਝੋਲੀ ਇਹਦੀ ਬਹੁਤ ਖੁੱਲੀ ਆ, ਚੱਲ ਕੋਈ ਤੋੜ ਦੂੰ ਮੈਂ, ਖੁੱਲੀ ਫਿਰਦੀ ਆਈ ਸੀ।
ਖੜੀ ਰਹਿਣ ਦੇ, ਭੱਜੂਗੀ। ਅੱਛਾ ਓਕੇ ਓਕੇ। ਆਹ ਦੇਖੋ ਜੀ, ਕੋਈ ਚੱਕਰ ਨਹੀਂ, ਚੰਗੀਆਂ ਜੋ ਆ ਗਈ।
ਹੂੰ
ਬਾਕੀ ਚੈੱਕ ਪਾਸ ਤੁਸੀਂ ਕਰਾ ਕੇ ਜਾਣੇ। ਗੋਰੇ ਵੀਰੇ ਇਹਦੇ ਕਿੰਨੇ ਪੈਸੇ ਆ? ਐਚ ਐਫ ਆ ਗਈ ਹੈ ਨਾ।
ਹਾਂ ਇੱਥੇ ਆਪਾਂ ਹੈਗੀ ਵੀਰੇ ਪੰਤਾਲੀ ਹਜ਼ਾਰ ਦੀ ਬੱਚੀ ਦੇ ਦਾਂਗੇ ਆਪਾਂ, ਪੌਣੇ ਤਿੰਨ ਮਹੀਨੇ ਦੀ ਚੈੱਕ ਪਾਸ ਆਪਣੀ ਕਰਾਈ ਦੇ, ਅਲਾ ਦਾ ਡਾਕਟਰ ਲੈ ਨਾਲ ਲੈ ਕੇ ਆ ਜੇ।
ਹੂੰ ਬਾਕੀ ਕੱਦ ਹਾਈਟ ਫੁੱਲ ਹਨਾ।
ਹਾਂ ਕੱਦ ਪਲੀ ਦੀ ਬਹੁਤ ਆ, ਵੱਡੀ ਬੈਠ ਦੀ ਬੱਚੀ ਆ, ਟੀਕਾ ਜ਼ਰੂਰ ਇਹਨਾਂ ਛੋਟੀ ਦੇ ਭਰਾ ਥੋੜਾ ਜਿਹਾ।
ਹੂੰ ਅੱਛਾ, ਤੇ ਬੜੀ ਯਾਰ ਪਿਆਰੀ ਪੂਰੀ ਥਣ ਸੁਣ ਚਾਰ ਹੀ ਆ, ਦੇਖ ਲਿਆ ਹਨਾ।
ਆਇਆ ਪੁੱਤ ਕੱਲ ਮਾਰ ਤਿਆਰ ਆ ਵੀਰੇ, ਆ ਦੇਖ ਦੇਖ ਬਲੈਕ ਥਾਣਾ, ਕੋਈ ਫੋੜ ਨਹੀਂ ਚਾਂਗ ਤੇ।
ਹੂੰ ਹੂੰ ਥਣ ਚਾਰ ਹੀ। ਤੇ ਮੁੱਲ ਕੀ ਦੱਸਿਆ ਸੀ ਇਹਦਾ?
ਇਹਦਾ ਪੰਤਾਲੀ ਆ ਬਈ।
ਠੀਕ ਆ। ਤੇ ਹੁਣ ਲਾਸਟ ਵਾਲੀ ਬੱਚੀ ਬਾਈ,
ਇਹ ਹਿੱਪਰ ਬੱਸੀ ਆ ਵੀਰੇ, ਖਾਲੀ ਆ, ਅੰਦਰੋਂ ਸਹੀ ਆਪਣੀ ਚੈੱਕ ਕਰਾਈ ਦੇ।
ਤੇ ਮੂੰਹੋਂ
ਮੂੰਹੋਂ ਯਾਰ ਇਹ ਪੱਟੀ ਨਹੀਂ ਐਵੇਂ ਮੈਂ ਤੈਨੂੰ ਕਹਦਾ।
ਓਕੇ।
ਹਾਂ, ਦੁੱਗੀ ਹੋਊ ਵੀਰੇ ਯਾਰ, ਨੌਗੀ ਦਾ ਦੁੱਗੀ ਹੋਊਗੀ ਬਸ ਐਵੇਂ ਤੈਨੂੰ ਕਹਦਾ।
ਤੇ ਚੰਗੇ ਕੱਦ ਕਾਠ ਦੀ ਆ ਹਨਾ। ਖੋਲੋ ਇਹਨੂੰ ਵੀ, ਤੋਰਾ ਕਰਾ ਕੇ ਚੈੱਕ।
ਇਹ ਮੰਨ ਕੇ ਚੱਲ ਆਪਾਂ ਬਾਈ ਹਜ਼ਾਰ ਰੁਪਇਆ ਮੁੱਲ ਹੈ ਇਹਦਾ, ਦੇ ਦਾਂਗੇ ਆਪਾਂ ਅਠਾਰਾਂ ਹਜ਼ਾਰ ਦੀ ਬੱਚੀ।
ਹੂੰ ਬਾਕੀ ਦੀ ਗੱਲ ਯਾਰ, ਜੇ ਅੱਜ ਟੀਕਾ ਭਰਾ ਤਾਂ ਚੰਗੀਆਂ ਜਾ ਗਈ ਇਹ ਵੀ ਹਨਾ, ਵੱਡੀਆਂ ਜਾ ਗਈ, ਚੰਗੀ ਪੇਮੈਂਟ ਦੀ ਤਿਆਰ ਹੋਣਾ।
ਹਾਂ, ਵੱਡੀਆਂ ਚ ਆ ਗਏ ਬਾਈ।
ਬਾਕੀ ਤਾਂ ਘਰੇ ਕਿਸੇ ਭੈਣ ਭਰਾ ਨੇ ਸਾਂਭਣੀਆਂ, ਅੱਜ ਜਾਣ ਸਾਰ ਟੀਕਾ ਉਹਦੀ ਚੈੱਕ ਕਰਾ ਕੇ ਲਿਜਾ ਸਕਦਾ ਅੰਦਰੋਂ।
ਹੂੰ ਹਾਂ ਹਾਂ ਅੰਦਰੋਂ ਚੈੱਕ ਕਰਾ ਕੇ ਲਿਆ ਸਕਦਾ ਸਹੀ।
ਠੀਕ ਹੈ ਜੀ,
ਆਪਣੀ ਦੁੱਧ ਦੇ ਨਾ ਮੈਂ ਡਾਕਟਰ ਸੱਦ ਲਏ, ਉਹਦੇ ਹੱਥ ਵੀ ਪਵਾ ਲਿਆ ਸੀ, ਉਹ ਚੈੱਕੀ ਸੀ, ਇਹ ਵੀ ਚੈੱਕ ਕਰਵਾ ਲਈ ਸੀ ਨਾਲ।
ਠੀਕ ਹੈ ਜੀ। ਬਾਈ ਹਜ਼ਾਰ ਜੋ ਮਾਨਦਾਨ ਹੋ ਜਾਊਗਾ।
ਹਾਂ ਕਰ ਦਾਂਗੇ, ਅਠਾਰਾਂ ਹਜ਼ਾਰ ਦੀ ਬੱਚੀ ਦੇ ਦਾਂਗੇ ਆਪਾਂ।
ਓਕੇ, ਅਠਾਰਾਂ ਹਜ਼ਾਰ। ਓਕੇ ਜੀ, ਚੰਗੀਆਂ ਚ ਆ ਗਈ ਜੀ।
ਬੱਚੀ ਵਧੀਆ ਵੱਡੀ ਆ, ਥਣ ਥੁਣ ਬਹੁਤ ਸੋਹਣੇ ਕੱਟ ਬੱਚੀ ਦੇ ਵੀ।
ਬਾਕੀ ਦਾ ਸਮਾਈ ਤੇ ਪੈਸੇ ਬਹੁਤ ਖਰਚ ਆ ਜਾਂਦੇ ਹਨਾ ਇਹੋ ਜਿਹੀ ਬੱਚੀ ਦੇ।
ਨਹੀਂ ਐਡੀ ਬੱਚੀ ਥੋੜੀ ਬੇਗੌਰੀ ਚਵਾਈ ਕਰਕੇ ਬੰਦੇ ਕੰਮ ਕੁੰਮ ਤੇ ਲੱਗੇ ਜਿੱਥੋਂ ਲਈ ਆਪਾਂ ਇਹ, ਨਹੀਂ ਹੁਣ ਤੇ ਸੂਣ ਵਾਲੀ ਹੁੰਦੀ ਹੈ।
ਹੂੰ ਹੋ ਜਾਂਦੀ, ਵੱਡਾ ਕੱਦ ਕਾਠ ਬਹੁਤ ਵੱਡਾ ਹਨਾ, ਝੋਲੀ ਝੋਲੀ ਬਹੁਤ ਚੰਗੀ ਹੈ ਯਾਰ।
ਹੂੰ ਆਹ ਦੇਖ
ਹੂੰ ਓਕੇ ਜੀ।
ਪ੍ਰਿੰਟ ਪ੍ਰਿੰਟ ਸੋਹਣਾ ਝੋਲੀ ਦੇ ਲਗਾ, ਇੱਕ ਨੰਬਰ ਥਣ
ਹੂੰ ਚਾਰੇ ਥਾਨ ਹਨਾ, ਬਾਈ ਹਜ਼ਾਰ, ਪੰਤਾਲੀ ਹਜ਼ਾਰ ਤੇ ਬਹੱਤਰ ਹਜ਼ਾਰ ਦਾ ਦੇ ਦੇ, ਪਝੱਤਰ ਮੁੱਲ ਆ।
ਬਹੱਤਰ। ਹਾਂਜੀ, ਇਹ ਬੱਟ ਪੈਂਹਠ ਹਜ਼ਾਰ ਦੀ।
ਤੇ ਮੇਨ ਆ ਗਈ ਝੋਟੀ ਹਨਾ, ਪੈਂਹਠ ਹਜ਼ਾਰ ਦੀ, ਚੰਗੇ ਕੱਦ ਕਾਠ ਵਾਲੀ ਆ ਗਈ।
ਹਾਂਜੀ,
ਆਹ ਦੇਖੋ ਜੀ, ਤੋਰਾ ਤਾਰਾ ਇੱਕ ਨੰਬਰ, ਫੇਸ ਦੀ ਕੁਆਲਿਟੀ ਇੱਕ ਨੰਬਰ, ਚਾਰ ਸਪੇਰੇ ਦੀ ਕੱਟੀ ਇੱਕ ਨੰਬਰ। ਬਾਕੀ ਨੰਬਰ ਬਾਈ ਫੇਰ ਬੋਲ ਦਿਓ।
ਨੰਬਰ ਆਪਣਾ ਸਤਾਸੀ ਤੋਂ ਅਠਾਸੀ ਵੀਰੇ ਜ਼ੀਰੋ ਤਰਤਾਲੀ ਵੀਹ ਆ।
ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਵਧਾਤਿਆਂ ਦੀ ਸੜਕ ਤੇ ਬਾਈ ਦਾ ਘਰ ਆ, ਨਾਨਕਸਰ ਗੁਰਦੁਆਰੇ ਦੇ ਨੇੜੇ।
ਸੀਲ ਤੱਕ।
ਬਾਕੀ ਚਾਰ ਨਗ ਸੀ, ਚਾਰੇ ਤੁਹਾਨੂੰ ਪ੍ਰੋਪਰ ਚੈੱਕ ਕਰਾਤੇ। ਧੰਨਵਾਦ।